ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ ਤੁਹਾਡਾ।
ਜੀ ਦੋਸਤੋ, ਚੰਡੀਗੜ੍ਹ ਦੇ ਵਿੱਚ ਕੱਲ ਮੇਅਰ ਦੀ ਕੁਰਸੀ ਨਸੀਬ ਨਹੀਂ ਹੋਈ। ਸਾਰਾ ਦਿਨ ਜਿਹੜੀ ਸਿਆਸੀ ਕਾਵਾਂ ਰੌਲੀ ਉਹ ਚੱਲਦੀ ਰਹੀ। ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਇਲਜ਼ਾਮ ਲਾਇਆ ਕਿ ਬੀਜੇਪੀ ਸਾਡੇ ਨਾਲ ਧੱਕਾ ਕਰ ਗਈ। ਬੀਜੇਪੀ ਕਹਿੰਦੀ ਕਿ ਅਸੀਂ ਕੋਈ ਧੱਕਾ ਨਹੀਂ ਕੀਤਾ, ਇਹਨਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਇਹੀ ਜੋ ਕੁਝ ਕਰਦੇ ਨੇ, ਇਹੀ ਆਪਣੇ ਹੱਥ ਕੰਡੇ ਅਪਣਾਉਂਦੇ ਨੇ। ਬਾਅਦ ਦੇ ਵਿੱਚ ਗੱਲ ਹਾਈ ਕੋਰਟ ਚਲੀ ਗਈ ਤੇ ਸ਼ਾਮ ਹੋ ਗਈ, ਸ਼ਾਮ ਦੇ ਨਾਲ ਹੀ ਗੱਲ ਆਈ ਗਈ ਹੋ ਗਈ। ਚੰਡੀਗੜ੍ਹ ਮਾਮਲੇ ਤੇ ਗੱਲਬਾਤ ਕਰਾਂਗੇ। ਇੱਕ ਕੇਂਦਰ ਸਰਕਾਰ ਦਾ ਫੈਸਲਾ, ਜਿਹੜਾ ਕਿਸਾਨਾਂ ਦਾ ਫੈਸਲਾ ਤਾਂ ਨਹੀਂ ਚਲੋ ਕਹਿ ਸਕਦੇ ਆਪਾਂ ਇਸ ਨੂੰ ਕੇਂਦਰ ਸਰਕਾਰ ਦਾ ਜਾਂ ਹੋਰ, ਪਰ ਸਮੇਂ-ਸਮੇਂ ਦੇ ਉੱਪਰ ਇਹ ਗੱਲ ਚੱਲਦੀ ਰਹੀ ਹੈ ਕਿ ਕਿਸਾਨ ਜਿਹੜੇ ਹੈਗੇ ਨੇ, ਕਿਸਾਨਾਂ ਦਾ ਥੋੜਾ ਜਿਹਾ ਗਲ ਹੋਰ ਘੁੱਟਿਆ ਜਾਵੇ, ਹਜੇ ਕਾਸਰ ਹੈ। ਫਿਰ ਸੰਸਥਾਵਾਂ ਹੈਗੀਆਂ ਨੇ ਸਾਡੇ ਦੇਸ਼ ਦੀਆਂ, ਸੰਸਥਾਵਾਂ ਤੋਂ ਰਿਕਮੈਂਡ ਕਰਾ ਲੈਂਦੇ ਨੇ ਕਿ ਤੁਸੀਂ ਸਾਨੂੰ ਐਂ ਲਿਖ ਕੇ ਦੇ ਦਿਓ, ਅਸੀਂ ਇੰਪਲੀਮੈਂਟ ਕਰਨ ਜੋਗੇ ਅੱਗੇ ਹੋ ਜਾਵਾਂਗੇ। ਤਾਂ ਇਹ ਸਰਕਾਰਾਂ ਦੇ ਸਮੇਂ-ਸਮੇਂ ਦੇ ਸਿਰ ਹੱਥ ਕੰਡੇ ਹੁੰਦੇ ਨੇ। ਸਾਰੀ ਗੱਲਾਂ ਬਾਤਾਂ ਲਵਾਂਗੇ। ਕਿਸਾਨੀ ਦੇ ਨਾਲ ਜੁੜੀ ਹੋਈ ਖਬਰ ਇੱਕ ਤੇ ਦੂਜਾ ਸਿਆਸੀ ਖਬਰ ਹੈ। ਪਰਮਿੰਦਰ ਜੀ, ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਤੇ ਉਸ ਤੋਂ ਬਾਅਦ ਚੋਣ ਦਾ ਕੈਂਸਲ ਹੋਣਾ, ਫਿਰ ਹਾਈ ਕੋਰਟ ਚਲੇ ਜਾਣਾ, ਫਿਰ ਧਰਨੇ ਮਾਰ ਕੇ ਬੈਠ ਜਾਣਾ, ਸ਼ਾਮ ਹੋ ਜਾਣੀ, ਫਿਰ ਸਾਰੇ ਆਪਣੇ ਘਰ ਨੂੰ ਆ ਗਏ, ਮੇਅਰ ਬਣਿਆ ਨਹੀਂ ਕੋਈ। ਜੀ
ਬਿਲਕੁਲ, ਜਿਹੜਾ ਚੰਡੀਗੜ੍ਹ ਵਿੱਚ ਗੱਠਜੋੜ ਹੋਇਆ ਨਾ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ, ਆਪਾਂ ਕਹਿ ਲਓ ਕਿ ਉਹਨਾਂ ਕੋਲ ਤਕਰੀਬਨ ਵੀਹ ਵੋਟਾਂ ਬਣਦੀਆਂ ਨੇ ਤੇ ਦੂਜੇ ਪਾਸੇ ਬੀਜੇਪੀ ਕੋਲ ਤੇਰਾਂ ਰਹਿ ਜਾਂਦੀਆਂ ਨੇ। ਬੀਜੇਪੀ ਕਦੇ ਵੀ ਨਹੀਂ ਚਾਹੂਗੀ ਕਿ ਜਿੱਥੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ, ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਕਿਵੇਂ ਕਿਰਨ ਖੇਰ ਵਰਗੇ ਨੂੰ ਲਿਆ ਕੇ ਉਤਾਰਿਆ ਗਿਆ ਤੇ ਵੱਡੇ ਲੈਵਲ ਤੇ ਚੋਣ ਜਿੱਤਣ ਦੇ ਨਾਲ ਨਾਲ ਕਹਿ ਲਓ ਕਿ ਉੱਥੋਂ ਦੇ ਸੱਤਾ ਹਥਿਆਉਣਾ ਇੱਕ ਮੇਨ ਪਰਪਜ਼ ਹੁੰਦਾ, ਜਿੱਥੇ ਜਿਵੇਂ ਚੰਡੀਗੜ੍ਹ ਦਾ ਰਾਜਧਾਨੀ ਵੀ ਗਿਣੀ ਜਾਂਦੀ ਹੈ ਪੰਜਾਬ ਦੀ, ਖਾਸ ਕਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਨੂੰ ਤਾਂ ਹਰ ਪਾਸੇ ਦੱਬਣਾ ਹੀ ਹੁੰਦਾ। ਤਾਂ ਬੀਜੇਪੀ ਕਦੇ ਨਹੀਂ ਚਾਹੁੰਦੀ ਕਿ ਛੋਟੀ ਤੋਂ ਛੋਟੀ ਚੋਣ ਜਿਹੜੀ ਹੈਗੀ ਹੈ ਉਹਦੇ ਹੱਥ ਚੋਂ ਨਿਕਲੇ। ਦੋ ਹਜ਼ਾਰ ਚੌਵੀ ਨੇੜੇ ਆਇਆ ਹੋਇਆ, ਉਹਦੇ ਨਾਲ ਬੁਰਾ ਪ੍ਰਭਾਵ ਪੈਂਦਾ ਦੋ ਹਜ਼ਾਰ ਚੌਵੀ ਦੇ ਉੱਤੇ। ਸੋ ਮੇਅਰ ਦੀ ਸੀਟ ਨੂੰ ਲੈ ਕੇ ਜਾਂ ਮੇਅਰ ਦੀ ਕੁਰਸੀ ਨੂੰ ਲੈ ਕੇ ਕੱਲ੍ਹ ਦਾ ਉੱਥੋਂ ਉੱਥੇ ਜੰਗ ਛਿੜਿਆ ਹੋਇਆ ਸੀਗਾ। ਉੱਥੋਂ ਦੇਖਣ ਵਾਲੀ ਗੱਲ ਤਾਂ ਇਹ ਆ ਕਿ ਜਿਵੇਂ ਕਾਂਗਰਸ ਦੇ ਬੁਲਾਰੇ ਨੇ ਜਾਂ ਪਵਨ ਬਾਂਸਲ ਹੋਰੀ ਨੇ, ਉਹ ਦੱਸਦੇ ਨੇ ਕਿ ਰਾਤ ਨੂੰ ਇੱਕ ਦਿਨ ਪਹਿਲਾਂ ਚੋਣ ਤੋਂ, ਜਾਣੀ ਕਿ ਰਾਤ ਨੂੰ ਨੌ ਪੰਜਾਹ ਤੇ ਮੈਸੇਜ ਆਉਂਦਾ ਹੈ ਕਿ ਹਰ ਹਾਲਤ ਦੇ ਵਿੱਚ ਜਿਹੜੀ ਇਹ ਚੋਣ ਕਰਵਾਈ ਜਾਊਗੀ ਕੱਲ੍ਹ ਨੂੰ ਮੇਅਰ ਦੀ। ਤੇ ਸਵੇਰੇ ਉਹਨਾਂ ਨੂੰ ਪਤਾ ਚੱਲਦਾ ਕਿ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਉਹ ਬਿਮਾਰ ਹੋ ਗਿਆ, ਉਹ ਨਹੀਂ ਆ ਸਕਦਾ ਜੀ। ਜਾਣੀ ਕਿ ਇੱਕ ਬਹਾਨਾ ਲਾਇਆ ਉਹਨਾਂ ਨੇ, ਉਹ ਕੋਰਟ ਚਲੇ ਗਏ। ਪਹਿਲਾਂ ਹੰਗਾਮਾ ਕਰਿਆ ਚੰਡੀਗੜ੍ਹ ਦੇ ਵਿੱਚ, ਮਾੜਾ ਮੋਟਾ ਦਫ਼ਤਰ ਸੀਲ ਹੋ ਗਏ। ਉਹ ਕਹਿੰਦੇ ਜੀ ਬੀਜੇਪੀ ਵਾਲੇ ਦੋਸ਼ ਲਾਉਂਦੇ ਰਹੇ ਕਿ ਹੰਗਾਮਾ ਕਰ ਰਹੇ ਆ ਜੀ। ਉਸ ਤੋਂ ਬਾਅਦ ਕੋਰਟ ਚਲੇ ਗਏ, ਦੋ ਦੋ ਵਜੇ ਢਾਈ ਵਜੇ ਦੇ ਕਰੀਬ ਕੋਰਟ 'ਚ ਸੁਣਵਾਈ ਜਿਹੜੀ ਤਿੰਨ ਵਜੇ ਸ਼ੁਰੂ ਹੋਈ। ਉੱਥੇ ਗੱਲ ਨਿਕਲ ਕੇ ਆਈ ਕਿ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਨਹੀਂ, ਨਾਲ ਇੱਕ ਡੀਸੀ ਵੱਲੋਂ ਪੱਤਰ ਇਸ਼ੂ ਕਰਵਾ ਦਿੱਤਾ ਜਾਂਦਾ ਕਿ ਜਿਹੜੀ ਚੋਣ ਹੈ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਨਹੀਂ ਹੋ ਪਾਇਆ, ਉਹਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਛੇ ਫਰਵਰੀ ਨੂੰ ਚੋਣ ਕਰਵਾਈ ਜਾਊਗੀ। ਸੋ ਕਹਿ ਲਓ ਕਿ ਇੱਕ ਪਾਸੇ ਸਵੇਰੇ ਇਹ ਪਤਾ ਲੱਗਦਾ ਕਿ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਹੈ, ਤਾਂ ਉਹਦੇ ਖਿਲਾਫ ਉਹ ਚਲੇ ਗਏ ਕਿ ਪ੍ਰੈਜ਼ਾਈਡਿੰਗ ਅਫਸਰ ਤੁਰੰਤ ਨਿਯੁਕਤ ਕਰਿਆ ਜਾਵੇ ਨਵਾਂ, ਜਦ ਕਿ ਬਦਲ ਤਾਂ ਹੁੰਦਾ ਹੀ ਆ, ਇਹ ਤਾਂ ਪਤਾ ਹੀ ਹੈ ਵੀ ਚੋਣ ਵੇਲੇ ਜੇ ਕੋਈ ਪ੍ਰੈਜ਼ਾਈਡਿੰਗ ਅਫਸਰ ਕਿਸੇ ਤਰ੍ਹਾਂ ਕੋਈ ਬਿਮਾਰ ਹੋ ਜਾਏ, ਕੋਈ ਕੰਮ ਹੋ ਜਾਏ, ਕੋਈ ਹੋਰ ਮਿਸ ਹੈਪਨਿੰਗ ਹੋ ਜਾਏ ਕਿਸੇ ਵੀ ਤਰ੍ਹਾਂ ਦੀ, ਤਾਂ ਨਾਲ ਨਾਲ ਬਦਲ ਦੇ ਰੂਪ ਵਿੱਚ ਇੱਕ ਪਿੱਛੇ ਵੇਟਿੰਗ 'ਚ ਰੱਖਿਆ ਜਾਂਦਾ। ਤੋ ਉਹ ਉਹ ਚੀਜ਼ ਦਰਕਨਾਰ ਕਰੀ ਗਈ। ਉਹ ਉਹਦੀ ਦਰਕਨਾਰ ਕਰਕੇ ਸ਼ਾਮ ਨੂੰ ਡੀਸੀ ਤੋਂ ਆਰਡਰ ਇਸ਼ੂ ਕਰਵਾ ਦਿੱਤਾ ਜਾਂਦਾ ਕਿ ਇੱਦਾਂ ਜੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈਗੀ ਹੈ ਉਹ ਖਰਾਬ ਹੋ ਗਈ, ਇਸ ਕਰਕੇ ਜਿਹੜੀ ਚੋਣ ਹੈ ਛੇ ਫਰਵਰੀ ਨੂੰ ਕਰਵਾਈ ਜਾਊਗੀ। ਹਾਲਾਂਕਿ ਹਾਈ ਕੋਰਟ ਨੇ ਇਸ ਤੇ ਸੁਣਵਾਈ ਕਰਦਿਆਂ ਤੇਈ ਫਰਵਰੀ ਦਾ ਜਿਹੜਾ ਨਾ ਸੌਰੀ ਤੇਈ ਜਨਵਰੀ ਦਾ ਸਮਾਂ ਰੱਖਤਾ ਕਿ ਤੇਈ ਜਨਵਰੀ ਨੂੰ ਜਿਹੜੀ ਸੁਣਵਾਈ ਹੋਊਗੀ। ਦੋ ਛੁੱਟੀਆਂ ਆ ਗਈਆਂ ਅੱਗੇ, ਉਹ ਤੋਂ ਬਾਅਦ ਤੇਈ ਜਨਵਰੀ ਬਣਦਾ, ਯਾਨੀ ਕਿ ਤੇਈ ਜਨਵਰੀ ਨੂੰ ਹੀ ਗੱਲਬਾਤ ਹੋਊਗੀ। ਬਾਈ ਫਰਵਰੀ ਦਾ ਉੱਧਰ ਫੰਕਸ਼ਨ ਵੀ ਨਾ ਸੌਰੀ ਬਾਈ ਜਨਵਰੀ ਦਾ ਫੰਕਸ਼ਨ ਵੀ ਹੈ ਜਿਹੜਾ ਅਯੋਧਿਆ 'ਚ ਹੈਗਾ। ਸੋ ਤੇਈ ਜਨਵਰੀ ਨੂੰ ਸੁਣਵਾਈ ਹੈ, ਪਰ ਛੇ ਫਰਵਰੀ ਨੂੰ ਡੀਸੀ ਨੇ ਆਰਡਰ ਦੇ ਦਿੱਤੇ। ਹੁਣ ਇੱਥੇ ਗੱਲ ਬੀਜੇਪੀ ਦੇ ਜਿਹੜੇ ਸਪੋਕਸ ਪਰਸਨ ਨੇ ਜਾਂ ਉਹਨਾਂ ਦੇ ਪੱਖ ਵਾਲੇ ਬੰਦੇ ਨੇ, ਉਹ ਗੱਲ ਕਰਦੇ ਨੇ ਕਿ ਜਿਹੜਾ ਦਫ਼ਤਰ ਹੈ ਐਮਸੀ ਦਾ ਚੰਡੀਗੜ੍ਹ, ਉਹਦੇ ਵਿੱਚ ਕਹਿੰਦੇ ਵੀ ਜਿਹੜੇ ਆਹ ਪੰਜਾਬ ਪੁਲਿਸ ਦੇ ਨੌਜਵਾਨ ਕਮਾਂਡੋ ਉਹ ਕੀ ਕਰਦੇ ਸੀਗੇ, ਉਹ ਉਹਨਾਂ ਨੂੰ ਲੈ ਕੇ ਆ ਗਏ ਜੀ ਅਫਸਰ ਇਹਨਾਂ ਨੇ ਉਹ ਕਰ ਲਏ ਆਪਣੇ ਜਿਵੇਂ ਹਾਈਜੈਕ ਕਰ ਲਏ, ਕੌਂਸਲਰ ਇਹਨਾਂ ਦੇ ਖੇਰੂ ਖੇਰੂ ਹੋਏ ਹੋਏ ਨੇ। ਕੌਂਸਲਰ ਸਾਨੂੰ ਕਹਿੰਦੇ ਜੀ, ਜਾਣੀ ਕਿ ਬੀਜੇਪੀ ਕਹਿ ਰਹੀ ਹੈ ਕਿ ਕੌਂਸਲਰ ਨੇ ਜਿਹੜੇ ਖਾਸ ਕਰ ਜਿਹੜਾ ਕਾਂਗਰਸ ਦਾ ਉਹ ਮੇਅਰ ਦਾ ਦਾਅਵੇਦਾਰ ਸੀਗਾ, ਕੈਂਡੀਡੇਟ ਸੀਗਾ, ਕਹਿੰਦੇ ਉਹਦਾ ਮੈਸੇਜ ਆਇਆ ਕਿ ਮੈਨੂੰ ਬਚਾਓ ਇਹਨਾਂ ਤੋਂ। ਇਸ ਕਰਕੇ ਜਿਹੜਾ ਹੈਗਾ ਕਹਿੰਦੇ ਆਪਸ ਵਿੱਚ ਹੀ ਰੌਲਾ ਪਾ ਰਹੇ ਨੇ, ਗੰਢ ਤੋਂ ਇਹਨਾਂ ਦੀ ਆਪਣੀ ਹੈ, ਇਹਨਾਂ ਦੇ ਕੌਂਸਲਰ ਨੇ ਉਹ ਬੀਜੇਪੀ ਚ ਆਉਣਾ ਚਾਹੁੰਦੇ ਨੇ, ਇਹ ਉਹਨਾਂ ਤੇ ਦਬਾਅ ਬਣਾਇਆ ਹੋਇਆ। ਯਾਨੀ ਕਿ ਗੱਲ ਜੱਚਦੀ ਜੀ ਇੱਥੇ ਹੈ ਨਹੀਂ। ਗੱਲ ਤਾਂ ਇੰਨੀ ਕਹਿ ਕੇ ਜੇ ਕਿਤੇ ਤੁਸੀਂ ਚੋਣ ਹਾਰਦੇ ਹੋ ਤਾਂ ਇਹ ਤਾਂ ਮਤਲਬ ਨਹੀਂ ਹੈਗਾ ਕਿ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾਵੇ। ਕੋਈ ਵੀ ਪਾਰਟੀ ਆ, ਅੱਜ ਬੀਜੇਪੀ ਹੈਗੀ ਹੈ, ਚਾਹੇ ਕੱਲ ਨੂੰ ਕੋਈ ਹੋਰ ਪਾਰਟੀ ਆ ਕੇ ਗਲਾ ਘੁੱਟਣਾ ਜਾਂ ਖਰੀਦੋ ਫਰੋਖਤ ਕਰਨੀ ਜਾਂ ਦਬਾਅ ਦੇ ਕੇ ਜਾਂ ਈਡੀ ਦਾ ਜਾਂ ਵਿਜੀਲੈਂਸ ਦਾ ਜਾਂ ਹੋਰ ਸੀਬੀਆਈ ਦਾ ਕਿਸੇ ਦਾ ਡਰਾ ਦੇ ਡਰਾਵਾ ਦੇ ਕੇ ਤੁਸੀਂ ਅਹ ਬੰਦੇ ਖਰੀਦ ਲੈਂਦੇ ਹੋ, ਇਹ ਕੋਈ ਡੈਮੋਕ੍ਰੇਸੀ ਤਾਂ ਹੈ ਨਹੀਂ। ਇਹ ਤਾਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ ਜਾਂਦੀ ਗੱਲ, ਆਮ ਲੋਕਾਂ ਦੇ ਤਾਂ ਕਿੱਥੇ ਜਾਊਗੀ? ਫਿਰ ਵੋਟਾਂ ਪਾਉਣ ਦੀ ਲੋੜ ਕੀ ਸੀ? ਧੱਕਾ ਇਹ ਕਰਨਾ ਤੁਸੀਂ ਆਪਣਾ ਬੰਦਾ ਥਾਪ ਤੋਂ ਨਿਯੁਕਤ ਕਰ ਦੋ। ਹੋਣਾ ਜਿਵੇਂ ਪਹਿਲਾਂ ਗੱਲ ਕਰਦੇ ਕਿ ਜਿਹੜੀ ਸਰਕਾਰ ਹੋਵੇ ਉਹਦੇ ਸਰਪੰਚ ਬਣਾ ਦਿਓ ਜੀ, ਜਿਹਦੀ ਸਰਕਾਰ ਹੈ ਉਹਦੇ ਐਮਸੀ ਬਣਾ ਦਿਓ, ਉਹਦਾ ਮੇਅਰ ਬਣਾ ਦਿਓ, ਕੀ ਲੋੜ ਹੈ ਖਰਚੇ ਕਰਨ ਦੀ?
ਫਿਰ ਜੇ ਦਬਕੇ ਨਾਲ ਹੀ ਕਰਨਾ ਹੈ, ਯਾਨੀ ਕਿ ਹੁਣ ਇਹ ਹਾਲਾਤ ਏਦਾਂ ਦੇ ਪੈਦਾ ਪੈਦਾ ਹੋ ਗਏ ਆ। ਮੈਂ ਇੱਥੇ ਇਹ ਨਹੀਂ ਗੱਲ ਕਰਦਾ ਕਿ ਕੋਈ ਮਜ਼ਬੂਤ ਧੜਾ ਆ ਗਿਆ ਸਾਹਮਣੇ ਜਾਂ ਤਾਂ ਏਦਾਂ ਹੋ ਗਿਆ, ਨਹੀਂ, ਬੀਜੇਪੀ ਦੀ ਹਾਲਤ ਆਪਣੇ ਏਦਾਂ ਦੀ ਹੋ ਗਈ ਕਿ ਉਹ ਧੱਕਾ ਕਰਨਾ ਉਹਨਾਂ ਦਾ ਜਿਵੇਂ ਸੁਭਾਅ ਬਣ ਗਿਆ ਹੈਗਾ, ਉਹਦੇ ਤਹਿਤ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਦੂਜੇ ਪਾਸੇ ਜੇ ਪੱਖ ਦੇਖਿਆ ਜਾਵੇ ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਦਾ, ਤਾਂ ਉਹ ਤਾਂ ਇਹੀ ਗੱਲ ਕਰਦੇ ਨੇ ਕਿ ਜੇ ਇਹਨਾਂ ਨੂੰ ਪਤਾ ਸੀ ਵੀ ਸਾਡੇ ਹੱਕ ਦੇ ਵਿੱਚ ਨੇ, ਜਾਣੀ ਕਿ ਬੀਜੇਪੀ ਦੇ ਹੱਕ 'ਚ ਨੇ ਕੌਂਸਲਰ, ਫਿਰ ਚੋਣ ਕਰਵਾ ਲੈਣੀ ਸੀ, ਫਿਰ ਅੱਗੇ ਕਿਉਂ ਪਾਈ? ਜੇ ਇਹਨਾਂ ਨੂੰ ਪਤਾ ਸੀ ਕਿ ਕੌਂਸਲਰ ਉੱਧਰੋਂ ਜਾਣਾ ਚਾਹੁੰਦੇ ਨੇ, ਕਾਂਗਰਸ ਤੋਂ ਜਾਣਾ ਚਾਹੁੰਦੇ ਨੇ, ਬੀਜੇਪੀ ਚ ਆਉਣਾ ਚਾਹੁੰਦੇ ਨੇ, ਜਾਂ ਆਮ ਆਦਮੀ ਪਾਰਟੀ ਛੱਡਣਾ ਚਾਹੁੰਦੇ ਨੇ, ਬੀਜੇਪੀ ਚ ਆਉਣਾ ਚਾਹੁੰਦੇ ਨੇ, ਫਿਰ ਤਾਂ ਚੋਣ ਕਰਵਾ ਹੀ ਲੈਣੀ ਸੀ। ਜਦੋਂ ਇਹਨਾਂ ਦੇ ਸੰਪਰਕ 'ਚ ਆ ਗਏ ਬੰਦੇ, ਫਿਰ ਚੋਣ ਕਿਉਂ ਟਾਲੀ? ਸੋ ਗੱਲ ਤਾਂ ਉਹਨਾਂ ਦੀ ਇਹ ਜਾਇਜ਼ ਲੱਗਦੀ ਹੈ। ਇਸੇ ਤਰ੍ਹਾਂ ਅਕਾਲੀ ਦਲ ਨੇ ਵੀ ਆਪਣਾ ਇਹਦੇ 'ਚ ਪੱਖ ਰੱਖਿਆ ਕਿ ਉਹ ਤਾਂ ਚਲੋ ਦੋਨਾਂ ਉਹਨਾਂ ਨੇ ਤਾਂ ਕਿਉਂਕਿ ਬਾਹਰ ਨੇ ਦੋਨੋਂ, ਇੱਕ ਸੀਟ ਆ ਉਹਨਾਂ ਕੋਲ, ਤਾਂ ਉਹ ਕਹਿੰਦੇ ਕਿ ਦੋਨੋਂ ਪਾਰਟੀਆਂ, ਦੋਨੋਂ ਤਿੰਨੋਂ ਪਾਰਟੀਆਂ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਉਹ ਗਲਾ ਘੋਟ ਰਹੀਆਂ ਨੇ, ਲੋਕਤੰਤਰ ਢਾਂਚੇ ਦਾ ਗਲਾ ਘੋਟ ਰਹੀਆਂ ਨੇ। ਬੀਜੇਪੀ ਦਾ ਪੂਰਾ ਜ਼ੋਰ ਲੱਗਿਆ ਹੋਇਆ, ਬੀਜੇਪੀ ਚਾਹੁੰਦੀ ਹੈ ਕਿ ਕਿਸੇ ਤਰੀਕੇ ਨਾਲ ਵੀ ਜਿਹੜੀ ਹੈਗੀ ਹੈ ਉਹ ਹਥਿਆ ਲਈ ਜਾਵੇ ਮੇਅਰ ਦੀ ਸੀਟ, ਕਬਜ਼ਾ ਕੀਤਾ ਜਾਵੇ। ਦੂਜੇ ਪਾਸੇ ਕਹਿੰਦੇ ਕਿ ਜਿਵੇਂ ਅਹ ਰਾਘਵ ਚੱਢਾ ਦੇ ਨਾਲ ਵੀ ਜਾਂ ਪੰਜਾਬ ਦੇ ਹੋਰ ਕਮਾਂਡੋ ਜਾਂ ਪੰਜਾਬ ਦਾ ਜਿਹੜਾ ਅਹ ਉਹਨਾਂ ਨੇ ਤਾਂ ਦੋਸ਼ ਲਾਤਾ, ਕਹਿੰਦੇ ਸੀ ਐਮ ਦਾ ਜਿਹੜਾ ਸਿਕਿਉਰਿਟੀ ਆ, ਪਰਸਨਲ ਸਿਕਿਉਰਿਟੀ ਆਫੀਸਰ ਹੈ ਕੋਈ, ਉਹ ਉਹ ਉੱਥੇ ਕੀ ਕਰਦਾ ਸੀਗਾ। ਸੋ ਅਕਾਲੀ ਦਲ ਤਾਂ ਇਹ ਸਵਾਲ ਖੜੇ ਕਰ ਰਿਹਾ ਤੇ ਵੀ ਇਹ ਕਿਉਂ ਹੋਇਆ, ਇਹ ਕਿਉਂ, ਉਹ ਉਹਨਾਂ ਨੇ ਤਾਂ ਤਿੰਨੇ ਪਾਰਟੀਆਂ ਨੂੰ ਘੇਰੇ ਚ ਲਿਆ। ਉੱਦਾਂ ਜੇ ਸਿਰਫ ਆਪਾਂ ਚੋਣ ਤੇ ਦੇਖੀਏ, ਟਾਰਗੇਟ ਕਰੀਏ, ਤਾਂ ਚੋਣ ਕਰਵਾ ਲੈਣ ਚ ਫਾਇਦਾ ਹੀ ਸੀਗਾ। ਉਹਦੇ ਵਿੱਚ ਇਹੀ ਸੀਗਾ ਜੇ ਜੇ ਬੀਜੇਪੀ ਦੋਸ਼ ਲਾਉਂਦੀ ਹੈ ਕਿ ਇਹਨਾਂ ਦੇ ਖੇਰੂ ਖੇਰੂ ਹੋਏ ਹੋਏ ਸੀ, ਤਾਂ ਉਹਨਾਂ ਕੋਲ ਇਹ ਸਮਾਂ ਸੀ, ਮੌਕਾ ਸੀ। ਕੱਲ ਨੂੰ ਜੇ ਅੱਜ ਉਹ ਦਬਾਅ ਮੰਨ ਸਕਦੇ ਨੇ, ਫਿਰ ਤਾਂ ਕੱਲ ਨੂੰ ਹੀ ਮੰਨ ਸਕਦੇ ਨੇ ਉਹਨਾਂ ਦਾ, ਦੂਜੀ ਪਾਰਟੀ ਵਾਲਿਆਂ ਦਾ। ਸੋ ਉਹ ਇਹ ਗੱਲ ਇੱਥੇ ਜੱਚ ਨਹੀਂ ਰਹੀ। ਇਹ ਗੱਲ ਏਦਾਂ ਆਉਂਦੀ ਹੈ ਕਿ ਸਿਰਫ ਧੱਕਾ ਕਰਨਾ ਆ, ਤਾਂ ਇਹ ਧੱਕਾ ਦੇਖ ਕੇ ਇਹ ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ ਗੁਰਜਿੰਦਰ ਜੀ ਕਿ ਦੋ ਹਜ਼ਾਰ ਚੌਵੀ ਚ ਕੀ ਹੋਣ ਵਾਲਾ। ਇੱਕ ਪਾਸੇ ਤੁਸੀਂ ਦੇਖਿਆ ਕਿ ਪ੍ਰੋਟੈਸਟ ਸ਼ੁਰੂ ਹੋਇਆ ਪਿਆ ਇੱਧਰ ਈ ਵੀ ਐਮ ਦੇ ਖਿਲਾਫ, ਸੁਪਰੀਮ ਕੋਰਟ ਦੇ ਜੱਜ ਤੱਕ, ਵਕੀਲਾਂ ਨੇ ਤਾਂ ਚਲੋ ਕੀਤਾ ਹੋਇਆ, ਜੱਜ ਤੱਕ ਵੀ ਉਹਦੇ ਵਿਰੋਧ ਵਿੱਚ ਬਾਹਰ ਉਤਰ ਆਏ ਆ ਕਿ ਈ ਵੀ ਐਮ ਪਰੇ ਪਾਸੇ ਕੀਤਾ ਜਾਵੇ। ਉਹਨਾਂ ਨੂੰ ਪਤਾ ਹੈ ਕਿ ਜੇ ਕਿੰਨੀਆਂ ਹੀ ਮਸ਼ੀਨਾਂ ਗਾਇਬ ਹੋ ਗਈਆਂ, ਵੋਟਿੰਗ ਕਿਸੇ ਹੋਰ ਮਸ਼ੀਨਾਂ ਤੇ ਕਰਵਾਈ ਜਾਂਦੀ ਹੈ, ਗਿਣਤੀ ਕਿਸੇ ਹੋਰ ਮਸ਼ੀਨ ਤੇ ਹੋ ਜਾਂਦੀ ਹੈ। ਇਹ ਤਾਂ ਸਿੰਪਲ ਗੱਲ ਹੈ। ਹੁਣ ਸਰਕਾਰ ਕੋਲ ਜੇ ਪੰਜ ਲੱਖ ਕਰੋੜ ਰੁਪਈਆ ਚਾਰ ਸਾਲਾਂ 'ਚ ਸਰਕਾਰ ਮੋਦੀ ਸਾਹਿਬ ਦੇ ਇਸ਼ਤਿਹਾਰਾਂ ਦੇ ਲਾ ਸਕਦੀ ਆ, ਤਾਂ ਨਵੀਆਂ ਮਸ਼ੀਨਾਂ ਨਹੀਂ ਖਰੀਦੀਆਂ ਜਾ ਸਕਦੀਆਂ? ਇੰਨਾ ਕੁ ਪੈਸਾ ਤਾਂ ਹੈ ਹੀ ਇਹਨਾਂ ਕੋਲ। ਸੋ ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ, ਆਮ ਲੋਕ ਵੀ ਲਾ ਸਕਦੇ ਨੇ ਕਿ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਚੋਣਾਂ ਦੇ ਵਿੱਚ ਕੀ ਹੋਣ ਜਾ ਰਿਹਾ। ਜੀ
ਜੀ ਪਰਮਿੰਦਰ ਜੀ, ਸਮੇਂ-ਸਮੇਂ ਤੇ ਗੱਲ ਉੱਠਦੀ ਰਹਿੰਦੀ ਹੈ ਕਿ ਜਿਹੜੇ ਇਹੋ ਜਿਹੇ ਧੰਦੇ ਨੇ, ਇਹੋ ਜਿਹੇ ਕੰਮ ਨੇ ਜਿਹੜੇ ਇਨਕਮ ਟੈਕਸ ਤੋਂ ਬਾਹਰ ਨੇ, ਜਿਨ੍ਹਾਂ ਦੀ ਜਿਹੜੀ ਆਮਦਨ ਹੈ, ਆਮਦਨ ਦੇ ਉੱਪਰ ਕਰ ਲਾਇਆ ਜਾਵੇ, ਖਾਸ ਕਰਕੇ ਕਿਸਾਨੀ ਇਹਨਾਂ 'ਚ ਇੱਕ ਗਿਣੀ ਜਾਂਦੀ ਹੈ। ਕਦੇ ਬੀਜੇਪੀ ਆਪਣਾ ਫਰਵਰੀ ਦੇ ਵਿੱਚ ਬਜਟ ਲੈ ਕੇ ਆਉਂਦੀ ਹੈ, ਕਦੇ ਉਹ ਪੰਜ ਲੱਖ ਕਰ ਦਿੰਦੇ ਨੇ ਘਟਾ ਕੇ, ਕਦੇ ਵਧਾ ਕੇ ਸੱਤ ਲੱਖ ਕਰ ਦਿੰਦੇ ਨੇ। ਤਮਾਮ ਤਰ੍ਹਾਂ ਦੀਆਂ ਉਹਨਾਂ ਦਾ ਆਪਣਾ ਕ੍ਰਾਈਟੇਰੀਆ ਹੈਗਾ ਇਹਨੂੰ ਲੈ ਕੇ, ਪਰ ਸਮੇਂ-ਸਮੇਂ ਤੇ ਇਹ ਗੱਲ ਵੀ ਉੱਠਦੀ ਹੈ, ਜਿਵੇਂ ਹੁਣ ਆਰ ਬੀ ਆਈ ਤੋਂ ਗੱਲ ਉੱਠੀ ਹੈ ਕਿ ਕਿਉਂ ਨਾ ਟੈਕਸ ਹੀ ਲਾਤਾ ਜਾਵੇ ਕਿਸਾਨਾਂ ਦੀ ਆਮਦਨ ਦੇ ਉੱਪਰ। ਜੀ
ਆਏ ਨਾ ਦੇਖੋ, ਜਦੋਂ ਨਵਾਂ ਬਜਟ ਹੁਣ ਆਉਣਾ ਹੈ ਨਵੇਂ ਸਾਲ 'ਚ, ਬਹੁਤ ਥੋੜੇ ਦਿਨ ਰਹਿ ਗਏ ਹੈ, ਬਜਟ ਪੇਸ਼ ਹੋਣਾ ਹੈ। ਇਕੱਤੀ ਜਨਵਰੀ ਨੂੰ ਬਜਟ ਸੈਸ਼ਨ ਸ਼ੁਰੂ ਹੋ ਰਿਹਾ, ਇੱਕ ਫਰਵਰੀ ਨੂੰ ਜਿਹੜਾ ਸੀਤਾਰਮਣ ਜਿਹੜੇ ਹੈਗੇ ਨੇ ਵਿੱਤ ਮੰਤਰੀ ਦੇਸ਼ ਦੇ, ਉਹਨਾਂ ਵੱਲੋਂ ਬਜਟ ਪੇਸ਼ ਕੀਤਾ ਜਾਣਾ। ਉਹ ਤੋਂ ਪਹਿਲਾਂ ਆਰ ਬੀ ਆਈ ਦੀ ਜਿਹੜਾ ਐਮ ਸੀ ਪੀ ਦੀ ਮੈਂਬਰ ਹੈ ਅਮੀਸ਼ਾ ਗੋਇਲ, ਉਹਦੇ ਵੱਲੋਂ ਵਕਾਲਤ ਕੀਤੀ ਜਾਈ ਹੈ ਵੀ ਜਿਹੜਾ ਕਿਸਾਨ ਨੇ ਉਹਨਾਂ ਦੇ ਉੱਤੇ ਇਨਕਮ ਤੇ, ਉਹਨਾਂ ਦੀ ਯਾਨੀ ਕਿ ਖੇਤੀਬਾੜੀ ਦੀ ਇਨਕਮ ਦੇ ਉੱਤੇ ਟੈਕਸ ਲਾਇਆ ਜਾਵੇ। ਉੱਥੇ ਇੱਕ ਨਾਲ ਸ਼ਬਦ ਜੋੜਤਾ ਕਿ ਅਮੀਰ ਕਿਸਾਨਾਂ ਦੇ ਉੱਤੇ ਟੈਕਸ, ਇਨਕਮ ਟੈਕਸ ਲਾਇਆ ਜਾਵੇ। ਹੁਣ ਹਾਲਾਂਕਿ ਕਿਸੇ ਯੋਜਨਾ ਦਾ ਨਾਂ ਨਹੀਂ ਲਿਆ ਉਹਨੇ, ਉਹਨੂੰ ਪੀਟੀਆਈ ਨਾਲ ਗੱਲ ਕਰਦੇ ਆ, ਉਹਨੇ ਗੱਲ ਕੀਤੀ ਹੈ ਕਿ ਜਿਹੜੇ ਜਿਹੜੀ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਹੈਗੀ ਆ ਜਾਂ ਪ੍ਰਧਾਨ ਮੰਤਰੀ ਜਿਹੜੀ ਕਿਸਾਨ ਸਨਮਾਨ ਨਿਧੀ ਆ, ਉਹਦੇ ਤਹਿਤ ਜਿਹੜਾ ਛੇ ਹਜ਼ਾਰ ਰੁਪਇਆ ਸਾਲਾਨਾ ਦੋ ਦੋ ਹਜ਼ਾਰ ਦੇ ਕਿਸ਼ਤਾਂ ਦੇ ਰੂਪ ਵਿੱਚ, ਤਿੰਨ ਕਿਸ਼ਤਾਂ ਦੇ ਰੂਪ ਵਿੱਚ ਜਿਹੜਾ ਕਰੋੜਾਂ ਕਿਸਾਨਾਂ ਦੇ ਕਹਿ ਰਹੇ ਆ ਉਹ ਜਾਂਦਾ ਹੈ ਬੈਂਕ ਅਕਾਊਂਟ ਦੇ ਵਿੱਚ, ਕਹਿੰਦੇ ਇਹ ਨੈਗੇਟਿਵ ਇਨਕਮ ਟੈਕਸ ਦੇ ਰੂਪ ਵਿੱਚ ਹੈਗਾ, ਤਾਂ ਇਹਦੇ ਬਦਲ ਦੇ ਵਿੱਚ ਸਰਕਾਰ ਹੈ ਜਿਹੜਾ ਉਹ ਪੋਜ਼ਿਟਿਵ ਜਿਹੜਾ ਇਨਕਮ ਟੈਕਸ ਵਸੂਲ ਕਰ ਸਕਦੀ ਹੈ। ਇਹਦੇ ਨਾਲ ਕਹਿੰਦੇ ਜਿਹੜਾ ਇਨਕਮ ਟੈਕਸ ਦੀ ਆਪਾਂ ਕਹਿ ਲਓ ਕਿ ਸਿਸਟਮ ਹੈ ਉਹ ਹੋਰ ਫੇਅਰਨੈਸ ਹੋਊਗਾ, ਹੋਰ ਵਧੀਆ ਵਾਲੇ ਪਾਸੇ ਜਾਊਗਾ। ਯਾਨੀ ਕਿ ਤੁਹਾਨੂੰ ਇਹ ਕਹਿਣਾ ਪੈ ਰਿਹਾ ਕਿ ਜਿਹੜਾ ਕੋਈ ਖੇਤੀਬਾੜੀ ਨਾਲ, ਫਸਲ ਨਾਲ, ਕਿਸੇ ਤਰੀਕੇ ਨਾਲ ਕਿਸਾਨ ਹੈ ਜਿਹੜਾ ਉਹ ਇਨਕਮ ਪ੍ਰਾਪਤ ਕਰਦਾ, ਉਹਨੂੰ ਪਹਿਲਾਂ ਇਨਕਮ ਟੈਕਸ ਤੋਂ ਛੋਟ ਦਿੱਤੀ ਜਾਂਦੀ ਰਹੀ ਆ, ਪਰ ਉਹ ਹੁਣ ਐ ਕਹਿ ਲਓ ਕਿ ਬਹੁਤ ਜਲਦ ਖੋਹ ਲਈ ਜਾਣ ਦਾ ਇੱਕ ਤਜਵੀਜ਼ ਜਿਹੜੀ ਹੈਗੀ ਉਹ ਤੁਰ ਪਈ ਹੈ, ਚਰਚਾ ਸ਼ੁਰੂ ਹੋ ਗਈ ਆ। ਪਰ ਬਜਟ ਦੇ ਵਿੱਚ ਕਹਿੰਦੇ ਬਹਿਸ ਵੀ ਹੋਏਗੀ ਇਸ ਗੱਲ ਤੇ, ਤੇ ਜੇ ਦਾ ਲੱਗਿਆ ਜਿਵੇਂ ਹੋਰ ਰੌਲੇ ਗੋਲੇ ਜੇ ਪਾ ਰੱਖੇ ਨੇ, ਅੱਧੀ ਜਨਤਾ ਤਾਂ ਉੱਧਰ ਪਾਗਲ ਕਰਤੀ ਹੈ, ਜਿਹੜਾ ਬਾਈ ਜਨਵਰੀ ਨੂੰ ਫੰਕਸ਼ਨ ਕਰਤਾ, ਉਹੀ ਨਹੀਂ ਮਹੀਨਾ ਭੂਤ ਉਤਰਨਾ, ਉਹਦੇ ਵਿੱਚ ਹੀ ਇਹਨਾਂ ਨੇ ਆਪਾਂ ਇਹ ਬਿੱਲ ਬੱਲ ਜੇ ਜਿਹੜੇ ਹੁੰਦੇ ਨੇ ਪਾਸ ਕਰ ਦੇਣੇ ਹੁੰਦਾ ਲੋਕ ਸਭਾ ਦੇ ਵਿੱਚ। ਜਿਵੇਂ ਹੁਣ ਪਿਛਲੇ ਪਿਛਲੇ ਦਿਨ ਤੁਸੀਂ ਦੇਖਿਆ ਹੀ ਆ ਕਿਵੇਂ ਲੋਕ ਸਭਾ ਦੇ ਵਿੱਚ ਕਿੱਦਾਂ ਜਿਹੜੇ ਆਵਾਜ਼ ਉਠਾਉਂਦੇ ਸੀਗੇ ਬਾਹਰ ਕੱਢ ਕੇ ਮਾਰੇ ਆਪਣੇ ਜਿਹੜੇ ਚਾਹੀਦੇ ਸੀ ਇਹਨਾਂ ਨੂੰ ਬਿੱਲ, ਜਾਂ ਜਿੱਦਾਂ ਚਾਹੇ ਉਹ ਉਹਦਾ ਸੀਗਾ ਡਰਾਈਵਰਾਂ ਵਾਲਾ ਸੀਗਾ।
ਹਿੱਟ ਐਂਡ ਰਨ ਵਾਲਾ, ਉਹ ਕੇਸ ਲੈ ਉਹ ਬਿੱਲ ਲੈ ਕੇ ਆਂਦਾ। ਜਿੱਦਾਂ ਮਤਲਬ ਇਹਨਾਂ ਨੇ ਚਾਹਿਆ ਉਵੇਂ ਕਰ ਲਿਆ। ਏਦਾਂ ਹੀ ਹੁਣ ਧੱਕਾ ਜਿਹੜਾ ਹੈਗਾ ਇੱਥੇ ਵੀ ਕਰਨ ਕਰ ਸਕਦੇ ਨੇ। ਇੱਕ ਬੰਦਾ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਸੰਸਥਾਵਾਂ ਦੇ ਨੁਮਾਇੰਦੇ ਖੜੇ ਕਰ ਲਏ ਜਾਂਦੇ ਆ, ਉਹਨਾਂ ਨੂੰ ਉਹਨਾਂ ਤੋਂ ਲਿਖਤੀ ਲੈ ਲੈ ਲਿਆ ਜਾਂਦਾ ਜਾਂ ਬਿਆਨ ਦਵਾ ਦਿਆ ਜਾਂਦਾ, ਕੰਮ ਉਹਦੇ ਤੇ ਪਹਿਲਾਂ ਪਿੱਛੇ ਸਰਕਾਰ ਕਰ ਰਹੀ ਹੁੰਦੀ ਹੈ। ਹੁਣ ਜੇ ਜੇ ਉਹ ਚੀਜ਼ ਨੂੰ ਰੱਖਿਆ ਜਾਵੇ ਮੁੱਖ, ਜਿਵੇਂ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਪਹਿਲਾਂ ਗੱਲਬਾਤ 'ਚ ਆਪਾਂ ਵੀ ਕਾਹਦੇ ਤੇ ਟੈਕਸ ਨਹੀਂ ਦਿੰਦਾ ਕਿਸਾਨ, ਡੀਜ਼ਲ ਤੇ ਨਹੀਂ ਦਿੰਦਾ, ਟਰੈਕਟਰ ਤੇ ਨਹੀਂ ਦਿੰਦਾ, ਮਸ਼ੀਨਰੀ ਤੇ ਨਹੀਂ ਦਿੰਦਾ, ਜਾਂ ਹੋਰ ਚਾਹੇ ਬੀਜ ਨੇ ਜਾਂ ਹੋਰ ਕੋਈ ਕੋਈ ਵੀ ਚੀਜ਼ ਖਰੀਦਣ ਜਾਂਦਾ ਤਾਂ ਉਹਦੇ ਤੇ ਟੈਕਸ ਤਾਂ ਦੇ ਰਹੀ ਹੈ, ਦੇ ਹੀ ਰਿਹਾ। ਹੁਣ ਜੇ ਉਹਨੂੰ ਦੋ ਪੈਸੇ ਦੀ ਕਿਤੋਂ ਆਮਦਨ ਹੁੰਦੀ ਹੈ ਤਾਂ ਉਹਦੇ ਤੇ ਵੀ ਟੈਕਸ ਲਾ ਦਿਓ। ਕੋਈ ਵਾਹਨ ਖਰੀਦਣਾ ਉਹਨੇ, ਚਾਹੇ ਆਪਣਾ ਪਰਸਨਲ, ਬਾਕੀ ਚਾਹੇ ਘਰੇਲੂ ਸਮਾਨ ਖਰੀਦਣਾ ਕੋਈ, ਤੇ ਚਾਹੇ ਸਕੂਟਰ ਮੋਟਰਸਾਈਕਲ ਕੁਝ ਵੀ ਖਰੀਦਣਾ, ਸਭ ਤੇ ਟੈਕਸ ਦੇ ਹੀ ਰਿਹਾ ਉਹ। ਕਿਸਾਨ ਨੂੰ ਕਿਹੜਾ ਬਾਹਰ ਰੱਖਿਆ ਹੋਇਆ ਵੀ ਟੈਕਸ ਨਹੀਂ ਦੇ ਰਿਹਾ, ਬਾਕੀ ਦੇ ਬਾਕੀ ਦੇ ਬੰਦੇ ਦੇ ਰਹੇ ਨੇ। ਤੋ ਇਨਕਮ ਦੇ ਉੱਤੇ ਜਿਹੜਾ ਹੈਗਾ ਉਹ ਉਹ ਕੱਸਣ ਜਾ ਰਹੀ ਹੈ ਸਕੰਜਾ, ਗਲਾ ਘੁੱਟਣਾ ਚਾਹੁੰਦੀ ਹੈ। ਪੰਜਾਬ ਦੇ ਵਿੱਚ ਖੇਤੀਬਾੜੀ, ਆਪਾਂ ਕਹਿ ਲਓ ਕਿ ਖੇਤੀਬਾੜੀ ਸੂਬਾ ਮੰਨਿਆ ਜਾਂਦਾ ਇਹ, ਪੰਜਾਬ ਚੋਂ ਬਗਾਵਤਾਂ ਹੋ ਰਹੀਆਂ ਨੇ ਲਗਾਤਾਰ। ਪੰਜਾਬ ਆਪਾਂ ਕਹਿ ਸਕਦੇ ਹਾਂ ਕਿ ਸੈਂਟਰ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨੂੰ ਪਾਸੇ ਕਰਿਆ ਜਾਵੇ, ਸੈਂਟਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਗਲਤ ਨੀਤੀਆਂ ਨੇ ਜਿਹੜੀਆਂ, ਉਹਨਾਂ ਨੂੰ ਦਬਾ ਕੇ ਰੱਖਿਆ ਜਾਵੇ, ਉਹਨਾਂ ਨੂੰ ਲਾਗੂ ਨਾ ਕਰਨ ਦਿਆ ਜਾਵੇ। ਤਾਂ ਉਹਦੇ ਤਹਿਤ ਹੀ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਨੂੰ ਮੁੱਖ ਰੱਖ ਕੇ ਇਹ ਗੱਲਾਂ ਕਰੀਆਂ ਜਾ ਰਹੀਆਂ ਨੇ। ਆਪਾਂ ਆਪਣਾ ਸੂਬਾ ਪੰਜਾਬ, ਆਪਾਂ ਤਾਂ ਕਹਿ ਹੀ ਸਕਦੇ ਹਾਂ, ਸਾਡੇ ਤਾਂ ਆਪਣੇ ਆਪਣੇ ਤਾਂ ਲੋਕ ਜਿਹੜੇ ਖੇਤੀਬਾੜੀ ਤੇ ਨਿਰਭਰ ਹੈਗੇ ਹੀ ਨੇ, ਨਹੀਂ ਜਾਂ ਫਿਰ ਜਾਂ ਬਾਹਰ ਜਾ ਰਹੇ ਨੇ। ਉਹ ਚੀਜ਼ ਹੈ ਜਿਹੜੀ ਅਹ ਅਮੀਸ਼ਾ ਗੋਇਲ ਨੇ ਬਕਾਇਦਾ ਤੌਰ ਤੇ ਵਕਾਲਤ ਕਰ ਚੁੱਕੀ ਆ ਉਹ ਇਸ ਗੱਲ ਦੀ ਕਿ ਹਾਂ ਜ਼ਰੂਰੀ ਹੈ, ਲਾਇਆ ਜਾਣਾ ਚਾਹੀਦਾ।
ਜੀ
ਤੋ ਹੁਣ ਬਜਟ ਸੈਸ਼ਨ ਦੇ ਵਿੱਚ ਕੀ ਹੁੰਦਾ ਉਹ ਦੇਖਣ ਵਾਲਾ ਸਮਾਂ ਹੁਣ ਕੀ ਬਣਦਾ।
ਜੀ ਨਹੀਂ, ਦੇਖੋ ਇੱਕ ਗੱਲ ਹੈ ਕਿ ਜਿਹੜਾ ਕਿਸਾਨਾਂ ਦੀ ਆਮਦਨ ਤੋਂ ਟੈਕਸ ਇਕੱਠੇ ਇਕੱਠਾ ਕਰਕੇ ਪੈਸਾ ਇਕੱਠਾ ਕਰਨਾ ਇਸ ਬੀਬੀ ਨੇ, ਉਹ ਭਾਵੇਂ ਬਾਅਦ ਚ ਕਰ ਲਵੇ। ਆਰ ਬੀ ਆਈ ਦੇ ਵਿੱਚ ਤੁਸੀਂ ਕੰਮ ਕਰਦੇ ਹੋ, ਤੁਹਾਡਾ ਆਰ ਬੀ ਆਈ ਦਾ ਪੈਸਾ ਮੇਹੁਲ ਚੌਕਸੀ ਲੈ ਕੇ ਭੱਜ ਗਿਆ, ਨੀਰਵ ਮੋਦੀ ਲੈ ਕੇ ਭੱਜ ਗਿਆ, ਵਿਜੇ ਮਾਲੀਆ ਲੈ ਕੇ ਭੱਜ ਗਿਆ। ਕਦੇ ਉਹਦੇ ਬਾਰੇ ਚਿੱਠੀ ਲਿਖ ਦਿਓ ਕਿ ਸਾਡੇ ਆਰ ਬੀ ਆਈ ਦੇ ਅੰਡਰ ਜਿਹੜੇ ਬੈਂਕ ਆਉਂਦੇ ਨੇ, ਆਰ ਬੀ ਆਈ ਦਾ ਜਿਹੜਾ ਪੈਸਾ ਇਹ ਲੋਕ ਨੇ, ਇਹ ਲੋਕ ਸਾਡੇ ਤੋਂ ਲੋਨ ਕਰਵਾ ਕੇ ਸਾਡੇ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਹਜ਼ਾਰ ਕਰੋੜ ਰੁਪਇਆ ਲੈ ਕੇ ਲੰਡਨ ਦੇ ਵਿੱਚ ਬੈਠੇ ਨੇ। ਬੀਤੇ ਕੱਲ ਵੀ ਬੀਜੇਪੀ ਸਰਕਾਰ ਨੇ ਕੀਤਾ ਕਿ ਅਸੀਂ ਈਡੀ, ਸੀਬੀਆਈ ਅਸੀਂ ਯੂਕੇ ਭੇਜਾਂਗੇ, ਉੱਥੋਂ ਇਹਨਾਂ ਬੰਦਿਆਂ ਨੂੰ ਲੈ ਕੇ ਆਉਣਗੇ। ਆਉਣਾ ਤਾਂ ਕਿਹੜੇ ਨੇ ਇੱਕ। ਤੇ ਤੁਸੀਂ ਚਿੱਠੀ ਲਿਖੋ ਕੇਂਦਰ ਸਰਕਾਰ ਨੂੰ ਕਿ ਤੁਸੀਂ ਕਾਰਵਾਈ ਕਰੋ, ਮੇਹੁਲ ਚੌਕਸੀ ਸਾਡੇ ਇੰਨੇ ਪੈਸੇ ਲੈ ਕੇ ਭੱਜ ਗਏ, ਹੀਰਿਆਂ ਦਾ ਕਾਰੋਬਾਰੀ ਨੀਰਵ ਮੋਦੀ ਸਾਡਾ ਇੰਨਾ ਪੈਸਾ ਲੈ ਕੇ ਭੱਜ ਗਿਆ, ਤੇ ਇਸ ਤੋਂ ਇਲਾਵਾ ਵਿਜੇ ਮਾਲੀਆ ਸਾਡਾ ਇੰਨਾ ਪੈਸਾ ਲੈ ਕੇ ਭੱਜ ਗਿਆ। ਚਿੱਠੀ ਕਦੇ ਲਿਖੀ ਤੁਸੀਂ? ਜਿਹੜਾ ਪੈਸਾ ਤੁਹਾਡੇ ਕੋਲ ਸੀ ਉਹ ਤਾਂ ਸਾਂਭਿਆ ਨਹੀਂ ਕਦੇ ਗਿਆ ਜੀ, ਜਿਹੜਾ ਪੈਸਾ ਇਹਨਾਂ ਕੋਲ ਸੀ ਪਰਮਿੰਦਰ ਜੀ ਉਹ ਤਾਂ ਸਾਂਭਿਆ ਨਹੀਂ ਗਿਆ, ਹੋਰ ਇਕੱਠਾ ਕਰਨ ਦੀ ਗੱਲ ਕਰਦੇ ਨੇ।
ਨਹੀਂ, ਇੱਕ ਹੋਰ ਵੀ ਹੈ ਨਾ, ਇਹ ਇਹ ਤਾਂ ਚਲੋ ਲੈ ਕੇ ਭੱਜ ਗਏ, ਬਾਹਰੋਂ ਬਲੈਕ ਮਨੀ ਆਉਣਾ ਸੀ ਕਿਤੇ ਗਿਆ, ਸਗੋਂ ਹੋਰ ਭਜਾ ਤੇ ਕਰਜ਼ੇ ਮਾਫ ਕਰਤੇ, ਠੀਕ ਹੈ। ਉਹ ਵੱਡੇ ਵੱਡੇ ਜਿਹੜੇ ਇਹਨਾਂ ਦੇ ਆਪਣੇ ਕਾਰਪੋਰੇਟ ਅਦਾਰੇ ਸੀਗੇ ਜਿਹੜੇ ਇਹਨਾਂ ਦੀ ਪਿੱਠ ਤੇ ਖੜੇ ਨੇ, ਉਹਨਾਂ ਦੇ ਕਰਜ਼ੇ ਮਾਫ ਕਰਤੇ। ਹੋਰ ਵੱਡੀ ਗੱਲ ਇਹ ਹੈ ਕਿ ਜਿਹੜਾ ਤੁਸੀਂ ਕਟੌਤੀਆਂ ਕਰਨੀਆਂ ਨੇ, ਉਹ ਜਿਹੜਾ ਪੋਲੀਟੀਸ਼ੀਅਨਾਂ ਨੂੰ ਤੁਸੀਂ ਫ੍ਰੀ ਫੰਡ ਦਿੰਦੇ ਹੋ, ਲੱਖਾਂ ਦਾ ਤੇਲ ਫੂਕ ਦਿੰਦੇ ਆ, ਹੋਰ ਸਹੂਲਤਾਂ ਫਾਲਤੂ ਦੀਆਂ ਦਿੱਤੀਆਂ ਹੋਈਆਂ ਨੇ, ਉਹਨਾਂ ਦੀ ਸਿਕਿਉਰਿਟੀਆਂ ਤੇ ਖਰਚਾ ਕਰ ਰੱਖਿਆ, ਉਹ ਬੰਦ ਕਰੋ।
ਇਹ ਤਾਂ ਪਰਮਿੰਦਰ ਜੀ ਦੇਸ਼ ਦੇ ਸਿਆਸਤਦਾਨ ਕਹਿੰਦੇ ਨੇ ਨਾ ਕਿ ਜਦੋਂ ਸਾਡੀਆਂ ਲਿਸਟਾਂ ਜਾਰੀ ਹੋਈਆਂ ਸੀ ਕਿ ਕਿਸੇ ਦੇ ਖਾਤੇ ਦੇ ਵਿੱਚ ਤੀਹ ਕਰੋੜ ਹੈ, ਕਿਸੇ ਦੇ ਖਾਤੇ ਦੇ ਵਿੱਚ ਪੰਜਾਹ ਕਰੋੜ ਹੈ, ਉਹ ਕਹਿੰਦੇ ਗ੍ਰਿਫਤਾਰ ਕਰੋ ਸਾਨੂੰ, ਸਾਡਾ ਜਿਹੜਾ ਪੈਸਾ ਸਾਨੂੰ ਦਿਖਾਓ, ਸਾਡਾ ਪੈਸਾ ਕਿੱਥੇ ਪਿਆ ਤੇ ਲਿਆ ਕੇ ਦਿਓ ਸਾਨੂੰ ਪੈਸਾ, ਜਿਹੜੀ ਮਰਜ਼ੀ ਜੇਲ੍ਹ ਦੇ ਵਿੱਚ ਸੁੱਟ ਦਿਓ। ਤੇ ਆਹ ਚੀਜ਼ਾਂ ਨੇ ਨਾ ਅੱਜ ਤੱਕ ਸਵਿਸ ਬੈਂਕ ਦੇ ਵਿੱਚੋਂ ਕੀ ਆਉਣਾ, ਤੁਸੀਂ ਪੰਦਰਾਂ ਲੱਖ ਦਾ ਜ਼ਿਕਰ ਕਰ ਰਹੇ ਹੋ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਵਿੱਚ ਸਾਂਝ ਪਾਉਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ
ਜੀ। ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੇ ਵਿਚਾਰ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਨਾ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।